ਹੁਸ਼ਿਆਰਪੁਰ ਦੇ ਪਿੰਡ ਡੱਡਿਆਣਾ ਦੇ ਸਰਪੰਚ ਕਤਲ ਮਾਮਲੇ ਨੂੰ ਲੈ ਕੇ ਪਰਿਵਾਰ ਤੇ ਸਾਥੀਆਂ ਦੇ ਵੱਲੋਂ ਹੁਸ਼ਿਆਰਪੁਰ ਬੰਦ ਦੀ ਦਿੱਤੀ ਕੋਲ ਨੂੰ ਵਾਪਸ ਲੈ ਲਿਆ ਗਿਆ ਹੈ ਪਰਿਵਾਰ ਤੇ ਪੁਲਿਸ ਵਿਚਕਾਰ ਸਹਿਮਤੀ ਬਣ ਗਈ ਹੈ ਪੁਲਿਸ ਨੇ ਭਰੋਸਾ ਦਿਵਾਇਆ ਹੈ ਕਿ ਜਲਦ ਹੀ ਕਾਤਲਾਂ ਨੂੰ ਫੜ ਲਿਆ ਜਾਵੇਗਾ ਜਿਸ ਤੋਂ ਬਾਅਦ ਹੁਸ਼ਿਆਰਪੁਰ ਬੰਦੀ ਕੋਲ ਵਾਪਸ ਲੈ ਲਈ ਗਈ ਦੱਸ ਦੇ ਕਿ ਹੁਸ਼ਿਆਰਪੁਰ ਦੇ ਪਿੰਡ ਡੱਡਿਆਣਾ ਵਿੱਚ 4 ਜਨਵਰੀ ਦੀ ਸਵੇਰ ਤਿੰਨ ਨੌਜਵਾਨਾਂ ਦੇ ਵੱਲੋਂ ਸਰਪੰਚ ਦਾ ਕਤਲ ਕਰ ਦਿੱਤਾ ਗਿਆ ਸੀ ਪਰਿਵਾਰ ਤੇ ਰਿਸ਼ਤੇਦਾਰਾਂ ਦੇ ਵੱਲੋਂ ਅੱਡਾ ਦੁਸਰਕਾ ਬੰਦ ਕਰਕੇ ਮੁੱਖ ਸੜਕ ਜਾਮ ਕੀਤੀ ਗਈ ਸੀ ਪਰਿਵਾਰ ਨੇ ਅਣਮਿੱਥੇ ਸਮੇਂ ਦੇ ਲਈ ਧਰਨੇ ਦਾ ਐਲਾਨ ਕਰ ਦਿੱਤਾ ਸੀ ਪਰਿਵਾਰ ਦਾ ਕਹਿਣਾ ਹੈ ਕਿ ਜਦ ਤੱਕ ਸਾਰੇ ਕਾਤਲ ਫੜੇ ਨਹੀਂ ਜਾਂਦੇ ਨਾ ਤਾਂ ਸੰਸਕਾਰ ਕੀਤਾ ਜਾਵੇਗਾ ਤੇ ਨਾ ਹੀ ਧਰਨਾ ਖਤਮ ਹੋਵੇਗਾ ਇਸ ਦਿਨ ਲਈ ਪੁਲਿਸ ਨੂੰ ਕਾਤਲਾਂ ਦੀ ਗ੍ਰਿਫਤਾਰੀ ਦੇ ਲਈ 6 ਜਨਵਰੀ 2024 12 ਵਜੇ ਤੱਕ ਦਾ ਅਲਟੀਮੇਟਮ ਦਿੱਤਾ ਗਿਆ ਸੀ ਪਰਿਵਾਰ ਦਾ ਕਹਿਣਾ ਸੀ ਕਿ ਜੇ ਕਾਤਲ ਨਾ ਫੜੇ ਗਏ ਤਾਂ ਪੂਰਾ ਹੁਸ਼ਿਆਰਪੁਰ ਬੰਦ ਕਰਵਾਇਆ ਜਾਵੇਗਾ ਸਥਿਤੀ ਨੂੰ ਵੇਖਦਿਆਂ ਹੋਇਆ ਪੁਲਿਸ ਪ੍ਰਸ਼ਾਸਨ ਨੇ ਪਰਿਵਾਰ ਨੂੰ ਮਨਾ ਲਿਆ ਹੈ ਤੇ ਜਲਦ ਹੀ ਕਾਤਲਾਂ ਦੀ ਗ੍ਰਿਫਤਾਰੀ ਦਾ ਪਰੋਸਾ ਦਿੱਤਾ ਹੈ ਅੱਜ ਮੱਦ ਦਾ ਫੈਸਲਾ ਵਾਪਸ ਲੈ ਲਿਆ ਗਿਆ ਕਿ ਸਹਿਮਤੀ ਬਣੀ ਪੁਲਿਸ ਪ੍ਰਸ਼ਾਸਨ ਦੇ ਨਾਲ ਤੇ ਜਥੇਬੰਦੀਆਂ ਦੀ ਜੋ ਸਾਡੇ ਬਹੁਤ ਹੀ ਸਤਿਕਾਰਯੋਗ ਸੰਦੀਪ ਚੀਨਾ ਜੀ ਦਾ ਪਿਛਲੇ 2 ਦਿਨ ਪਹਿਲਾਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ ਲਗਾਤਾਰ ਰੋਸ ਵਜੋਂ ਅੱਜ ਦੁਸੜਕਾ ਰੋਡ ਬੰਦ ਰੱਖਿਆ ਅੱਜ ਕੱਲ ਦੀ ਜਥੇਬੰਦੀ ਨੇ ਕਾਲ ਦਿੱਤੀ ਸੀ ਕਿ ਆਪਾਂ ਹੁਸ਼ਿਆਰਪੁਰ ਜਿਹੜਾ ਹੈਗਾ ਪੂਰਾ ਬੰਦ ਰੱਖਾਂਗੇ ਪਰ ਪੁਲਿਸ ਪ੍ਰਸ਼ਾਸਨ ਨੇ ਪਰਿਵਾਰ ਦੇ ਨਾਲ ਤੇ ਹੋਰ ਜਥੇਬੰਦੀਆਂ ਨਾਲ ਸਹਿਮਤੀ ਪ੍ਰਗਟ ਕੀਤੀ ਹੈ ਵੀ ਸਾਨੂੰ 2 ਦਿਨ ਦਾ ਹੋਰ ਸਮਾਂ ਦਿੱਤਾ ਜਾਵੇ ਜਥੇਬੰਦੀਆਂ ਨੇ ਤੇ ਹੋਰ ਪਰਿਵਾਰਦਿਆਂ ਨੇ ਪੁਰਸ ਦਾ ਇਹ ਕਹਿਣਾ ਮੰਨਦੇ ਹੋਏ ਵੀ ਭਰੋਸਾ ਨੂੰ ਸਵਕਾਰ ਕਰਦੇ ਹੋਏ 2 ਦਿਨ ਦਾ ਸਮਾਂ ਦਿੱਤਾ ਬਾਕੀ 2 ਦਿਨ ਬਾਅਦ ਆ ਜਿਸ ਤਰ੍ਹਾਂ ਹੁਣ ਮੀਟਿੰਗ ਹੋਏਗੀ ਉਸ ਤੋਂ ਬਾਅਦ ਦੱਸਿਆ ਜਾਵੇਗਾ ਕੀ ਪ੍ਰੋਗਰਾਮ ਹੈ ਹੁਸ਼ਿਆਰਪੁਰ ਬੰਦ ਰੱਖਾਂਗੇ ਜਾਂ ਜਿਹੜਾ ਹੈਗਾ ਪ੍ਰਵਾਹ ਚੌਕ ਬੰਦ ਰੱਖਣਾ ਔਰ ਜੋ ਵੀ ਸਾਡੇ ਸਤਿਕਾਰਯੋਗ ਸਾਥੀ ਫੈਸਲਾ ਲੈਣਗੇ ਉਸ ਤਰੀਕੇ ਨਾਲ ਕੀਤਾ ਜਾਵੇਗਾ ਅੱਜ ਦੀ ਘੜੀ ਨਹੀਂ ਬੰਦ ਹੋਏਗਾ ਅੱਜ ਦੀ ਜਿਹੜਾ ਬੰਦ ਦੀ ਕੋਲ ਹੈ ਉਹ ਜਥੇਬੰਦੀਆਂ ਵੱਲੋਂ ਬੰਦ ਕੀਤੀ ਦੀ ਵਾਪਸ ਲੈ ਲਈ ਗਈ ਧੰਨਵਾਦ ਜੀ ਸਰ ਅੱਜ ਸ਼ਾਰਪ ਤੋਂ ਬੰਦੀ ਕੋਲ ਦਿੱਤੀ ਗਈ ਸੀ ਵਾਕ ਉਹ ਜਥੇਬੰਦੀਆਂ ਵੱਲੋਂ ਕੀ ਸਹਿਮਤੀ ਬਣੀ ਹੈ ਪੁਲਿਸ ਤੇ ਜਥੇਬੰਦੀਆਂ ਦੇ ਵਿੱਚ ਦੇਖੋ ਅੱਜ ਅਸੀਂ ਪਰਿਵਾਰ ਦੇ ਨਾਲ ਰਾਫਤਾ ਕੀਤਾ ਤੇ ਪਰਿਵਾਰ ਨੂੰ ਜਿਹੜੀ ਪੁਲਿਸ ਦੀ ਕਾਰਗੁਜ਼ਾਰੀ ਹੈਗੀ ਜਿਹੜਾ ਇਸ ਇਨਵੈਸਟੀਗੇਸ਼ਨ ਦਾ ਸਟੇਜ ਹੈਗਾ ਉਤੋਂ ਜਾਣੂ ਕਰਾਇਆ ਹੈਗਾ ਤੇ ਕੁਝ ਚੀਜ਼ਾਂ ਜਿਹੜੀ ਹੈਗੀ ਸੀ ਇਨਵੈਸਟੀਗੇਸ਼ਨ ਨੂੰ ਧਿਆਨ ਚ ਰੱਖਦੇ ਹੋਵੇ ਡਿਸਕਲੋਜ਼ ਨਹੀਂ ਕਰ ਸਕਦੇ ਬਟ ਪਰਿਵਾਰ ਨੂੰ ਅਸੀਂ ਦੱਸਿਆ ਹੈਗਾ ਤੇ ਉਹਨੇ ਪਰਿਵਾਰ ਨੇ ਉਸ ਤੇ ਸਹਿਮਤੀ ਜਤਾਈ ਹੈਗੀ ਸੈਟੀਸਫੈਕਸ਼ਨ ਜਾਇਰ ਕੀਤਾ ਹੈਗਾ ਪਰਿਵਾਰ ਦਾ ਆਈ ਹੈਗਾ ਕਿ ਜਲਦੀ ਤੋਂ ਜਲਦੀ ਦੋਸ਼ੀ ਫੜੇ ਜਾਣ ਪੁਲਿਸ ਦਾ ਵੀ ਆਈ ਹੈਗਾ ਕਿ ਜਲਦੀ ਤੋਂ ਜਲਦੀ ਦੋਸ਼ੀ ਫੜੇ ਜਾਣ ਐਟ ਦੀ ਸੇਮ ਟਾਈਮ ਬਾਕੀ ਜਿਹੜੀ ਜਥੇਬੰਦੀਆਂ ਹੈਗੀ ਜਿਹੜੀ ਸਪੋਰਟ ਤੇ ਜਿਹੜੀ ਹੈਗੀ ਆਈ ਵੀ ਹੈਗੀ ਉਹਨਾਂ ਦਾ ਵੀ ਆਈ ਹੈਗਾ ਕਿ ਜਲਦੀ ਤੋਂ ਜਲਦੀ ਦੋਸ਼ੀ ਫੜੇ ਜਾਣ ਤੇ ਹੌਸ਼ਿਆਰਪੁਰ ਬੰਦ ਦੀ ਕਾਲ ਦਾ ਮਕਸਦ ਵੀ ਆਇਆ ਸੀਗਾ ਕਿ ਜੀ ਕਿਸੇ ਨਾ ਕਿਸੇ ਤਰੀਕੇ ਨਾਲ ਪ੍ਰਸ਼ਾਸਨ ਤੇ ਪੁਲਿਸ ਤੇ ਪ੍ਰੈਸ਼ਰ ਬਣਾਇਆ ਜਾਏ ਤੇ ਉਹ ਜਦੋਂ ਅਸੀਂ ਕਨਵਿੰਸ ਕੀਤਾ ਕਿ ਪ੍ਰੈਸ਼ਰ ਆਲਰੇਡੀ ਅਸੀਂ ਕੰਮ ਕਰ ਰਹੇ ਹੈਗੇ ਤੇ ਸਾਡੀ ਕਾਰਗੁਜ਼ਾਰੀ ਤੋਂ ਜਦੋਂ ਉਹਨਾਂ ਨੇ ਕਿਹਾ ਕਿ ਸੈਟੀਸਫੈਕਸ਼ਨ ਹੈਗਾ ਐਟ ਦੀ ਸੇਮ ਟਾਈਮ ਜੇਕਰ ਬੰਦ ਹੁੰਦਾ ਹੈਗਾ ਸਾਡਾ ਰਿਸੋਰਸਸ ਡਾਇਵਰਟ ਹੁੰਦਾ ਹੈਗਾ ਸਾਡਾ ਧਿਆਨ ਜਿਹੜਾ ਹੈਗਾ ਉਹ ਡਾਇਵਰਟ ਹੁੰਦਾ ਡਿਵਾਈਡ ਹੁੰਦਾ ਤੇ ਕੇਸ ਤੇ ਜਿਹੜਾ ਜਿੰਨੀ ਸਿੱਦਤ ਨਾਲ ਅਸੀਂ ਕੰਮ ਕਰ ਸਕਦੇ ਹਾਂ ਉਹ ਨਹੀਂ ਕਰ ਪਾਵਾਂਗੇ ਤੇ ਅਸੀਂ ਲਾਅਨ ਆਰਡਰ ਵਾਲੇ ਪਾਸੇ ਚਲੇ ਜਾਵਾਂਗੇ ਤੇ ਉਸ ਦੇ ਨਾਲ ਇਹਨਾਂ ਨੇ ਸਹਿਮਤ ਹੁੰਦੇ ਉਹ ਹੰਸ਼ਰਪੁਰ ਬੰਦ ਜਿਹੜੀ ਕਾਲ ਆਪਣੀ ਵਾਪਸ ਲੈਂਦੀ ਹੈ ਕਿ ਹੁਣ ਅਸੀਂ ਜਿਹੜਾ ਹੈਗਾ ਆਪਣਾ ਇਨਵੈਸਟੀਗੇਸ਼ਨ ਤੇ ਜੋਰ ਦੇ ਕੇ ਕੰਮ ਕਰਕੇ ਤੇ ਜਲਦ ਜਲ ਦੋਸ਼ੀ ਫੜ ਕੇ ਤੇ ਜਿਹੜਾ ਹੈਗਾ ਉਹਨਾਂ ਨੂੰ ਕਾਨੂੰਨ ਮੁਤਾਬਕ ਸਜ਼ਾ ਦਿਲਾਵਾਂਗੇ ਜਿਹੜਾ ਇੱਕ ਰੁਪਈ ਫੜਿਆ ਉਹਦੀ ਚਰੋਦੀ ਜਾਂਚ ਚੱਲ ਰਹੀ ਹੈ ਕਿ ਮੋਟਿਵ ਸੀ ਮਾਰਿਆ ਸਾਰੀ ਚੀਜ਼ਾਂ ਜਿਹੜੀ ਹੈਗੀ ਨਾ ਜੀ ਇਨਵੈਸਟੀਗੇਸ਼ਨ ਦੇ ਜਿਹੜੇ ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ ਜਦੋਂ ਸਾਰੀ ਕਲੈਰੀਫਾਈ ਹੋ ਜਾਣਗੀਆਂ ਉਸ ਤੋਂ ਬਾਅਦ ਅਸੀਂ ਤੁਹਾਨੂੰ ਪੂਰਾ ਡਿਟੇਲ ਚ ਦੱਸਾਂਗੇ ਹਾਲੇ ਜਿਹੜਾ ਕੋਈ ਕਮੈਂਟ ਕਰਨਾ ਜਲਦਬਾਜ਼ੀ ਹੋਏਗੀ